ਲਾਇਨਸ ਕਲੱਬ ਵੱਲੋਂ ਅੱਜ ਇੱਕ ਉਪਰਾਲਾ ਕੀਤਾ ਗਿਆ, ਆਈਸ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਮਿਤੀ 20/4/2025 ਨੂੰ ਆਰਿਆ ਸਕੂਲ ਨਕੋਦਰ ਵਿਖੇ ਲਾਇਨਸ ਕਲੱਬ ਨਕੋਦਰ, ਗਿਆਨ ਚੈਰੀਟੇਬਲ ਟਰਸਟ ਨਕੋਦਰ, ਸਤਿਅਮ ਇੰਸਟੀਚਿਊਟਸ ਨਕੋਦਰ ਔਰ ਸ਼੍ਰੀ ਪਰਮਜੀਤ ਸਿੰਘ ਲੱਦੜ ਔਰ ਉਹਨਾਂ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਇੱਕ ਅਸੀਂ ਆਈ ਕੈਂਪ ਦਾ ਆਰਗੇਨਾਈਜੇਸ਼ਨ ਕੀਤਾ ਹੈਗਾ। ਔਰ ਮੈਨੂੰ ਬੜੀ ਖੁਸ਼ੀ ਹੈਗੀ ਹੈ ਇੱਥੇ ਆ ਕੇ ਕਿ ਜਦੋਂ ਮੈਂ ਆਇਆ ਸੀਗਾ, ਉਸ ਵੇਲੇ ਤਕਰੀਬਨ 100 ਤੋਂ ਉੱਪਰ ਜਿਹੜੇ ਪੇਸ਼ੈਂਟ ਸੀਗੇ, ਉਹਨਾਂ ਦੀ ਰਜਿਸਟ੍ਰੇਸ਼ਨ ਹੋ ਗਈ ਸੀ ਔਰ ਮੈਨੂੰ ਦੱਸਿਆ ਗਿਆ ਕਿ ਆਲਰੇਡੀ ਅੱਜ 30 ਬੰਦਿਆਂ ਦੇ ਆਪਰੇਸ਼ਨਸ ਜਿਹੜੇ ਹੈਗੇ ਆ, ਉਹ ਐਗਜ਼ੀਕਿਊਟ ਕਰ ਦਿੱਤੇ ਜਾਣਗੇ ਔਰ ਬਾਕੀਆਂ ਦੇ ਜਿਹੜੇ ਆਪਰੇਸ਼ਨਸ ਹੈਗੇ ਨੇ, ਉਹ ਕੱਲ੍ਹ ਕੀਤੇ ਜਾਣਗੇ। ਔਰ ਮੈਂ ਇਹ ਜਿਹੜੇ ਪੇਸ਼ੈਂਟ ਸੀ, ਇਹਨਾਂ ਦੇ ਨਾਲ ਵੀ ਵਾਰਤਾਲਾਪ ਕੀਤੀ ਹੈਗੀ ਔਰ ਮੈਨੂੰ ਬੜਾ ਅੱਛਾ ਲੱਗਿਆ ਹੈਗਾ ਕਿ ਮਤਲਬ ਜਿਹੜਾ ਸਾਰੇ ਐਕਸਪੈਂਸਸ ਹੈਗੇ ਨੇ, ਸਾਰੇ ਮੈਡੀਕਲ ਐਕਸਪੈਂਸਸ ਔਰ ਅਰੇਂਜਮੈਂਟਸ ਜਿਹੜੇ ਹੈਗੇ ਆ, ਉਹ ਲਾਇਨਸ ਕਲੱਬ ਵੱਲੋਂ ਔਰ ਬਾਕੀ ਜਿਹੜੇ ਨਾਲ ਅਦਾਰੇ ਜਿਹੜਾ ਦਾ ਮੈਂ ਨਾਮ ਲਿੱਤਾ ਹੈਗਾ, ਉਹਨਾਂ ਵੱਲੋਂ ਕੀਤੇ ਜਾ ਰਹੇ ਹੈਗੇ ਨੇ। ਮਤਲਬ ਪਰ ਆਪਰੇਸ਼ਨ ਤਕਰੀਬਨ 30 ਤੋਂ 40 ਹਜ਼ਾਰ ਰੁਪਏ ਦੀ ਜਿਹੜੀ ਕਾਸਟ ਆਂਦੀ ਹੈਗੀ ਆ, ਉਹ ਬਹੁਤ ਸਾਰੇ ਪੇਸ਼ੈਂਟਸ ਦੀ ਪਹੁੰਚ ਤੋਂ ਬਾਹਰ ਹੈਗੀ ਆ ਔਰ ਉਹਨਾਂ ਲਈ ਮੈਂ ਕਹਿੰਦਾ ਕਿ ਬਹੁਤ ਵੱਡਾ ਇੱਕ ਇਹ ਉਪਕਾਰ ਹੈਗਾ ਲਾਇਨਸ ਕਲੱਬ ਵੱਲੋਂ ਔਰ ਅਲਾਈਡ ਜਿਹੜੀ ਬਾਡੀਜ਼ ਹੈਗੀਆਂ ਨੇ। ਔਰ ਇਸ ਤਰੀਕੇ ਦੇ ਕੈਂਪਸ ਜਿਹੜੇ ਹੈਗੇ ਆ, ਇਸ ਕਲੱਬ ਵੱਲੋਂ ਸਾਲਾਨਾ ਦੋ ਤਾਂ ਲਗਾ ਹੀ ਲਿੱਤੇ ਜਾਂਦੇ ਹੈਗੇ ਨੇ ਔਰ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਸੇਵਾ ਹੈਗੀ ਆ ਮਾਨਵਤਾ ਦੇ ਲਈ।
ਸਰ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੇਰਾ ਇਹੀ ਹੈਗਾ ਜੀ ਸਾਰਿਆਂ ਨੂੰ, ਜਿਹੜੇ ਮਤਲਬ ਤੁਹਾਡੇ ਰਾਹੀਂ ਇਸ ਵੇਲੇ ਮੇਰੇ ਮੈਸੇਜ ਨੂੰ ਸੁਣ ਰਹੇ ਹੈਗੇ ਨੇ, ਕਿ ਸੇਵਾ ਉਹੀ ਹੈਗੀ ਹੈ ਜਿਹੜੀ ਇਨਸਾਨ ਦੇ ਦੁੱਖ ਹਰੇ, ਖਾਸ ਤੌਰ ਤੇ ਮਤਲਬ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਕੋਲ ਸਾਧਨਾਂ ਦੀ ਘਾਟ ਹੈਗੀ ਹੈ, ਜਿਨ੍ਹਾਂ ਕੋਲ ਮੈਡੀਕਲ ਸਹੂਲਤ ਲੈਣ ਤੱਕ ਦੀ ਪਹੁੰਚ ਨਹੀਂ ਹੈਗੀ ਹੈ। ਇਸ ਤਰੀਕੇ ਦੇ ਜਿਹੜੇ ਕੈਂਪਸ ਹੈਗੇ ਨੇ, ਜੇ ਅਸੀਂ ਹੋਰ ਲਗਾਉਂਦੇ ਹੈਗੇ ਆ, ਮਤਲਬ ਹੋਰ ਲੋਕਾਂ ਨੂੰ ਵੀ ਮੈਂ ਇਹ ਕਹਾਂਗਾ ਕਿ ਉਹ ਜਿਹੜੇ ਵੀ ਰਿਸੋਰਸਿਸ ਹੈਗੇ ਨੇ, ਮੈਂ ਇਕੱਲੇ ਮੋਨਿਟਰੀ ਰਿਸੋਰਸਿਸ ਦੀ ਗੱਲ ਨਹੀਂ ਕਰ ਰਿਹਾ, ਵੋਲੰਟਰੀ ਤੌਰ ਉੱਤੇ ਨਾਨ ਮੋਨਿਟਰੀ ਰਿਸੋਰਸਿਸ ਵੀ ਬਹੁਤ ਹੁੰਦੇ ਹੈਗੇ ਨੇ, ਉਹਨਾਂ ਨੂੰ ਪੂਲ ਅਪ ਕਰੀਏ ਔਰ ਸਮਾਜ ਦੇ ਵਿੱਚ ਜਿੱਥੇ ਜਿੱਥੇ ਵੀ ਕਿਤੇ ਦੁੱਖ ਦਰਦ ਹੈਗਾ, ਅਸੀਂ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰੀਏ। ਇਹੀ ਸਾਡੀ ਜ਼ਿੰਦਗੀ ਦਾ ਜਿਹੜਾ ਮੰਤਵ ਹੋਣਾ ਚਾਹੀਦਾ ਹੈਗਾ, ਇਹੀ ਜਿਹੜੀ ਹੈਗੀ ਹੈ ਸਹੀ ਮਾਇਨੇ ਦੇ ਵਿੱਚ ਸੇਵਾ ਹੈਗੀ ਹੈ।
ਲਾਇਨਸ ਕਲੱਬ ਨਕੋਦਰ ਵੱਲੋਂ ਜਿਹੜਾ ਆਈ ਆਪਰੇਸ਼ਨ ਕੈਂਪ ਲਗਾਇਆ ਗਿਆ ਹੈ, ਇਹਦੇ ਵਿੱਚ ਸਭ ਤੋਂ ਪਹਿਲੇ ਜਿੰਨੇ ਵੀ ਸਾਡੇ ਕੋਲ ਨੀਅਰ ਅਬਾਊਟ ਸਾਨੂੰ ਲੱਗ ਰਿਹਾ ਕਿ 300 ਤੋਂ ਜ਼ਿਆਦਾ ਪੇਸ਼ੈਂਟ ਸਾਡੇ ਕੋਲ ਅੱਜ ਇੱਥੇ ਵਿਜ਼ਿਟ ਕਰ ਰਹੇ ਆ। ਉਹਨਾਂ ਵਿੱਚੋਂ ਜਿਨ੍ਹਾਂ ਦੀਆਂ ਮਤਲਬ ਮੋਤੀਆ ਪੱਕ ਚੁੱਕਾ ਜਾਂ ਜਿਹੜੇ ਅੱਖਾਂ ਦੇ ਆਪਰੇਸ਼ਨ ਲਈ ਜਿਹੜੇ ਉਹ ਪ੍ਰਪੇਅਰ ਹੋ ਚੁੱਕੇ ਉਹਨਾਂ ਦੀਆਂ ਅੱਖਾਂ, ਸਭ ਤੋਂ ਪਹਿਲਾਂ ਉਹਨਾਂ ਦੇ ਉਹ ਆਪਰੇਸ਼ਨ ਲਈ ਅਲੱਗ ਸਿਲੈਕਟ ਕੀਤੇ ਜਾਂਦੇ। ਉਸ ਦੇ ਨਾਲ ਜਿਨ੍ਹਾਂ ਨੂੰ ਅੱਖਾਂ ਦੀ ਕੋਈ ਹੋਰ ਪ੍ਰੋਬਲਮਸ ਹੈਗੀਆਂ, ਉਹਨਾਂ ਦੇ ਲਈ ਉਹ ਮੈਡੀਸਨ ਜਿਹੜੀ ਉਹ ਫ੍ਰੀ ਆਫ ਕਾਸਟ ਉਹ ਵੀ ਦਿੱਤੀ ਜਾ ਰਹੀ ਹੈ। ਤੇ ਇਹ ਜਿਹੜਾ ਕੈਂਪ ਹੈ, ਇਹ ਆਈ ਕੈਂਪ ਜਿਹੜੇ ਆ, ਇਹ ਲਾਇਨਸ ਕਲੱਬ ਨਕੋਦਰ ਵੱਲੋਂ ਹਰ ਸਾਲ ਦੋ ਕੈਂਪ ਹਰ ਸਾਲ ਲਗਾਏ ਜਾਂਦੇ ਹਨ ਤੇ ਉਹਨਾਂ ਵਿੱਚੋਂ ਇਹ ਜਿਹੜਾ ਕੈਂਪ ਹੈ, ਇਹ ਸਰਦਾਰ ਪਰਮਜੀਤ ਸਿੰਘ ਲੱਧੜ, ਜਿਹੜੇ ਕਿ ਯੂਕੇ ਰਹਿੰਦੇ ਹਨ, ਉਹਨਾਂ ਦੇ ਸਹਿਯੋਗ ਨਾਲ ਇਹ ਲਗਾਇਆ ਗਿਆ ਹੈ।
ਸਰ, ਅੱਜ ਕਿਹੜੇ ਕਿਹੜੇ ਡਾਕਟਰ ਪਹੁੰਚੇ ਨੇ, ਕਿਹੜੇ ਕਿਹੜੇ ਹਸਪਤਾਲ ਤੋਂ?
ਇਹ ਅਰੋੜਾ ਆਈ ਹਸਪੀਟਲ ਜਲੰਧਰ ਤੋਂ ਜਿਹੜੇ ਡਾਕਟਰਸ ਹਨ, ਉਹਨਾਂ ਦੀ ਟੀਮ ਅੱਜ ਇੱਥੇ ਪਹੁੰਚੀ ਹੈ ਤੇ ਉਹ ਸਾਰੇ ਹੀ ਪੇਸ਼ੈਂਟ ਨੂੰ ਚੈੱਕ ਕਰ ਰਹੇ ਹਨ ਤੇ ਉਹਨਾਂ ਦੇ ਅਕੋਰਡਿੰਗ ਜੋ ਜੋ ਉਹਨਾਂ ਦੀ ਰਿਕੁਆਇਰਮੈਂਟਸ ਹੈ, ਉਹ ਪੂਰੀ ਕਰ ਰਹੇ ਹਨ। ਤੇ ਇਸੇ ਦੇ ਨਾਲ ਨਾਲ ਹੀ ਗਿਆਨ ਚੈਰੀਟੇਬਲ ਟਰਸਟ ਵੱਲੋਂ ਫ੍ਰੀ ਜਿਹੜੀਆਂ ਐਨਕਾਂ ਜਿਹੜੀਆਂ ਹਨ, ਉਹ ਸਾਰੇ ਪੇਸ਼ੈਂਟ, ਸਾਰੇ ਨਹੀਂ, ਜਿਹੜੇ ਲੋੜਵੰਦ ਪੇਸ਼ੈਂਟ ਸਨ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਇੱਕ ਐਸਡੀਐਮ ਸਾਹਿਬ ਵੱਲੋਂ ਬੋਲਣ। ਤੇ ਅੱਜ ਮੈਂ ਸਪੈਸ਼ਲੀ ਐਸਡੀਐਮ ਸਾਹਿਬ ਨਕੋਦਰ ਸ਼੍ਰੀ ਲਾਲ ਵਿਸ਼ਵਾਸ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਆਪਣੀ ਲਾਇਨਸ ਕਲੱਬ ਨਕੋਦਰ ਵੱਲੋਂ ਉਹਨਾਂ ਦਾ ਅੱਜ ਬਹੁਤ ਹੀ ਦਿਲੋਂ thanks ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਸਪੈਸ਼ਲੀ ਸਾਡੇ ਲਈ ਟਾਈਮ ਕੱਢਿਆ, ਸਾਡੇ ਵਲੰਟੀਅਰਸ ਨੂੰ ਮੋਟੀਵੇਟ ਕੀਤਾ, ਸਾਡੀ ਪੂਰੀ ਟੀਮ ਨੂੰ ਮੋਟੀਵੇਟ ਕੀਤਾ ਤੇ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੀ ਸ਼ਾਨ ਵਧਾਈ। ਉਹਨਾਂ ਦੇ ਨਾਲ ਨਾਲ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਸ਼੍ਰੀ ਪਰਮਜੀਤ ਸਿੰਘ ਜੀ ਚਾਵਲਾ ਜੀ, ਉਹਨਾਂ ਦੇ ਨਾਲ ਪਠਾਨਕੋਟ ਤੋਂ ਸਾਡੇ ਇਸ ਵਾਰ ਦੇ ਕੈਂਡੀਡੇਟ ਸ਼੍ਰੀ ਰਵਿੰਦਰ ਮਹਾਜਨ ਜੀ, ਉਹ ਸਾਰੇ ਇੱਥੇ ਅੱਜ ਪਹੁੰਚੇ ਆ। ਮੈਂ ਆਪਣੀ ਪੂਰੀ ਦੀ ਪੂਰੀ ਟੀਮ ਵੱਲੋਂ ਅੱਜ ਇਹਨਾਂ ਸਾਡੇ ਜਿਨ੍ਹਾਂ ਨੇ ਵੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਸਾਡੇ ਇਸ ਪ੍ਰੋਗਰਾਮ ਦੀ ਸ਼ਾਨ ਨੂੰ ਵਧਾਇਆ ਹੈ, ਮੈਂ ਉਹਨਾਂ ਦਾ ਆਪਣੀ ਪੂਰੀ ਟੀਮ ਵੱਲੋਂ ਦਿਲੋਂ ਧੰਨਵਾਦ ਕਰਦਾ ਹਾਂ।
ਸਰ, ਅੱਜ ਐਸਡੀਐਮ ਸਾਹਿਬ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਚਾਹੀਦਾ ਹੋਵੇ ਤਾਂ ਮੇਰੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਕੀ ਕਹਿਣਾ ਚਾਹੋਗੇ?
ਇਹ ਐਸਡੀਐਮ ਸਾਹਿਬ ਦਾ ਬਹੁਤ ਹੀ ਇੱਕ ਵਡੱਪਣ ਹੈ ਕਿ ਜਦੋਂ ਵੀ ਉਹਨਾਂ ਨੂੰ ਅਸੀਂ ਮਿਲਦੇ ਹਾਂ ਤੇ ਹਮੇਸ਼ਾ ਹੀ ਉਹ ਸਾਨੂੰ ਖੁਦ ਵੀ ਮੋਟੀਵੇਟ ਕਰਦੇ ਹਨ ਤੇ ਹਮੇਸ਼ਾ ਇੱਕ ਆਫਰ ਵੀ ਦਿੰਦੇ ਹਨ ਕਿ ਜਿੱਦਾਂ ਦੀ ਵੀ ਕੋਈ ਕਿਸੇ ਵੀ ਨੀਡੀ ਬੰਦੇ ਨੂੰ ਕੋਈ ਮੇਰੀ ਸਪੋਰਟ ਚਾਹੀਦੀ ਹੋਵੇ, ਪ੍ਰਸ਼ਾਸਨ ਦੀ ਕੋਈ ਸਪੋਰਟ ਚਾਹੀਦੀ ਹੋਵੇ, ਤੇ ਮੈਂ ਹਮੇਸ਼ਾ ਹੀ ਕਰਨ ਲਈ ਤਿਆਰ ਹਾਂ। ਇਹ ਇੱਕ ਅੱਛੇ ਆਫੀਸਰ ਦੀਆਂ ਹੀ ਇੱਕ ਗੁਣ ਹਨ ਉਹਨਾਂ ਦੇ।
ਕਹਿਣਾ ਜੀ, ਅਸੀਂ ਹਰ ਸਾਲ ਲਾਇਨਜ ਕਲੱਬ ਨਕੋਦਰ ਵੱਲੋਂ ਦੋ ਕੈਂਪ ਅਸੀਂ ਆਯੋਜਿਤ ਕਰਦੇ ਹਾਂ, ਮਤਲਬ ਆਈਜ਼ ਕੈਂਪ, ਆਪਰੇਸ਼ਨ ਫ੍ਰੀ, ਐਨਕਾਂ ਫ੍ਰੀ, ਦਵਾਈਆਂ ਫ੍ਰੀ। ਮਤਲਬ ਇਹ ਹਰ ਸਾਲ ਅਸੀਂ ਦੋ ਕਰਦੇ ਹਾਂ ਰਲ ਕੇ, ਮਤਲਬ ਗਿਆਨ ਦਰਸ਼ਨ ਚੈਰੀਟੇਬਲ ਟਰਸਟ ਦੇ ਲਾਇਨਜ ਕਲੱਬ ਨਕੋਦਰ ਵੱਲੋਂ ਅੱਜ ਅਸੀਂ ਇਹ ਕੀਤਾ। ਇੱਕ ਪਰਮਜੀਤ ਸਿੰਘ ਲੱਧੜ ਯੂਕੇ ਤੋਂ ਸਾਡੇ, ਮਤਲਬ ਉਹਨਾਂ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਮਤਲਬ ਕੈਂਪ ਲਾਇਆ। ਇਹਦੇ ਵਿੱਚ ਆਪਰੇਸ਼ਨ ਤੱਕ ਫ੍ਰੀ ਹੈ, ਮਰੀਜ਼ਾਂ ਨੂੰ ਆਉਣ ਜਾਣ ਦਾ ਕੋਈ ਖਰਚਾ ਨਹੀਂ। ਉੱਥੇ ਵੀ ਲੰਗਰ ਦੀ ਸੇਵਾ, ਜਾ ਕੇ ਜਲੰਧਰ ਆਪਰੇਸ਼ਨ ਹੋਣੇ ਜੀ। ਹਸਪਤਾਲ ਡਾਕਟਰਾਂ ਦੀ ਟੀਮ ਬਹੁਤ ਵਧੀਆ ਹੈ, ਅਰੋੜਾ ਆਈ ਕੇਅਰ ਹਸਪੀਟਲ ਦੀ। ਬਾਕੀ ਇਹ ਹਰ ਸਾਲ ਅਸੀਂ ਲਾਉਂਦੇ ਰਹਿੰਦੇ ਜੀ। ਦੋ ਕੈਂਪ ਸਾਡੇ ਲਾਇਨਜ ਕਲੱਬ ਵੱਲੋਂ ਲੱਗਦੇ ਲੱਗਦੇ ਹਰ ਸਾਲ। ਮੈਸੇਜ ਠੀਕ ਹੈ ਜੀ, ਬਸ ਇਹ ਐਸਡੀਐਮ ਸਾਹਿਬ ਵੀ ਅੱਜ ਆਏ ਆ, ਬਹੁਤ ਉਚੇਚੇ ਤੌਰ ਤੇ ਪਹੁੰਚੇ ਆ, ਇਹਨਾਂ ਦਾ ਵੀ ਬਹੁਤ ਧੰਨਵਾਦ। ਤੇ ਬਾਕੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕੈਂਪ ਹੋਰ ਲਾਉਂਦੇ ਰਵਾਂਗੇ। ਇਸ ਤਰ੍ਹਾਂ ਹੀ ਗਿਆਨ ਦਰਸ਼ਨ ਚੈਰੀਟੇਬਲ ਟਰਸਟ, ਲਾਇਨਜ ਕਲੱਬ ਨਕੋਦਰ, ਬਾਕੀ ਜਿਹੜੇ ਸਾਡੇ ਭਾਈ ਭਰਾ ਬਾਹਰ ਬੈਠੇ ਆ, ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਕਰਦੇ ਹਾਂ। ਧੰਨਵਾਦ।